ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਇੱਧਰ ਕੰਮ ਲੱਗ ਰਹੇ ਸੀ ਪਿੱਛੇ Plot 'ਚ, ਮੈਂ ਕਿਹਾ ਥੋੜ੍ਹੀ ਮੋਟੀ ਵੀਡੀਓ ਬਣਾ ਲਈਏ। ਆ ਅਸੀਂ ਨਾ ਮਸ਼ੀਨ ਲਿਆਂਦੀ ਸੀਗੀ, ਤੁਹਾਨੂੰ ਪਿਛਲੀ ਵੀਡੀਓ 'ਚ ਜਿਹਨੇ ਦੇਖਿਆ ਦੇਖਿਆ ਹੀ ਹੋਊਗਾ। ਜਿੱਦਣ ਦੀ ਮਸ਼ੀਨ ਲਿਆਂਦੀ ਉਦਣ ਦਾ ਮੀਂਹ ਪਈ ਜਾਂਦਾ। ਇੱਕ ਦਿਨ ਮੀਂਹ ਹਟਿਆ ਸੀ, ਆ ਮੈਂ ਫੇਰ ਕੇ ਦੇਖੀ, ਵਧੀਆ ਕੰਮ ਕਰਦੀ ਆ। ਹੁਣ ਪਹਿਲਾਂ ਤਾਂ ਅਸੀਂ ਆਹ ਬੂਟੇ ਬਾਟੇ ਵੱਢ ਰਹੇ ਹਾਂ, ਧੁੱਪ ਪੈਂਦੀ ਕਰੀਏ ਇੱਥੇ, ਫੇਰ ਦੇਖਾਂਗੇ ਸਬਜ਼ੀ ਸੁਬਜ਼ੀ ਲਾਵਾਂਗੇ। ਆਹ ਇੱਕ ਆਹ ਬੁਲਾਈ ਹੋਈ ਆ ਅਸੀਂ ਕੁੜੀ ਕੰਮ ਲਈ। ਹਾਂ, ਅਸੀਂ ਵੱਢ ਰਹੇ ਹਾਂ, ਤੂੰ ਲਾਈ ਜਾਂਦੀ ਆ ਬੂਟੇ। ਚੱਲ ਗੱਡ ਇੱਕ ਹੋਰ ਲਾ, ਲਾ ਦੇ ਆ ਪੋਲੇ ਥਾਂ ਤੇ ਲਾ ਦੇ ਨਾ। ਆ ਉਰੇ ਲਾ ਦੇ, ਉਰੇ ਉਰੇ। ਇੱਧਰ ਮੂੰਹ ਮੂੰਹ ਕਰੀ ਇੱਧਰ ਨੂੰ। ਇਹ ਕਿਵੇਂ ਪਸੀਨੋ ਪਸੀਨੀ ਹੋ ਰਿਹਾ ਹੈ। ਤੇਰੀ ਕਿਹੜੀ ਕਲਾੜੀ ਚ ਬਾਂਹ ਆ ਰਹੀ ਹੈ, ਤੂੰ ਅੰਦਰ ਚਲੀ ਜਾਣਾ। ਆਹ ਹਜੇ ਫਿਲਹਾਲ ਤਾਂ ਅਸੀਂ ਬੂਟੇ ਛਾਂਗ ਰਹੇ ਹਾਂ, ਫੇਰ ਦੇਖਦੇ ਹਾਂ ਵੀ ਅੱਜ ਕਿੰਨਾ ਕੁ ਨਿਬੜਦਾ। ਬਸ ਅੰਕਲ ਆਹ ਨਾ ਜਿਹੜਾ ਪਰਲੀ ਕੰਧ ਵਾਲੇ ਸਾਰੇ ਛਾਂਗਣੇ ਨੇ, ਜਮੇ ਜਮੇ ਖਾਲੀ ਕਰ ਦੇ, ਉੱਥੇ ਹਨੇਰਾ ਹੀ ਹੋਇਆ ਪਿਆ।
ਕੋਈ ਨੀ ਕਾਕੂ, ਕੋਈ ਨੀ ਕੋਈ ਨੀ, ਐਂ ਬਣਾ ਦੇ, ਤੂੰ ਦੇਖਦਾ ਜਾਏਗਾ।
ਕੁੱਤੇ ਆ ਕੇ ਬੈਠੇ ਰਹਿੰਦੇ ਨੇ ਥੱਲੇ, ਟੋਏ ਪੱਟੀ ਜਾਂਦੇ ਨੇ।
ਹਾਂ, ਸਾਹਮਣੇ ਪੈਂਦੇ ਨੇ ਨਾ।
ਹੋਰ
ਹਾਂ, ਸਾਰੀ ਕਰਦਾ ਇਹ ਤਾਂ ਮੈਂ ਆਹ ਮੋੜਾ ਮੋੜਾ ਢਾਲਾ ਕੱਢਦੀ ਹੈ।
ਕਿ ਹਾਂ
ਹਰਿਆਣੇ ਚ ਹਰਿਆਣੇ ਚ ਕਹਿੰਦਾ ਪੈਨਸ਼ਨ ਵਧੀਆ ਹੋ ਗਈ, ਅੰਗ ਹੀ ਨਾ ਬੁਢੇਪਾ ਵਿਧਵਾ, ਕਹਿੰਦੇ ਛੇ ਹਜ਼ਾਰ ਹੋ ਗਈ ਉੱਥੇ ਹਰਿਆਣੇ 'ਚ, ਤੁਹਾਨੂੰ ਤਾਂ ਪਤਾ ਹੋਊਗਾ।
ਨਾ ਮੈਨੂੰ ਨੀ ਪਤਾ, ਉਹ ਆਪਣੇ ਨਾਲੋਂ ਤਾਂ ਜ਼ਿਆਦਾ ਹੀ ਹੈ।
ਅੱਛਾ ਜੀ।
ਹਾਂ
ਔਰ ਇਹ ਵੀ ਉਹ ਤਾਂ ਕਹਿੰਦੀ ਮਹਾਰਾਜ ਨਾਲ ਭਗਵੰਤ ਮਾਨ ਕਹਿੰਦੇ ਵੀ ਮੈਂ ਹਜ਼ਾਰ ਰੁਪਏ ਤਾਂ ਬੁੜੀਆਂ ਨੂੰ ਪਾਵਾਂਗੇ, ਵੀ ਪੱਚੀ ਸੌ ਬੁਢੇਪਾ ਅੰਗ ਹੀ ਨਾ ਵਿਧਵਾ, ਵੀ ਪੱਚੀ ਸੌ ਉਹ ਕਰਾਂਗੇ, ਉਹ ਵੀ ਨਹੀਂ ਕਰੀ।
ਕੋਈ ਨਹੀਂ, ਕਰ ਦੇਣਗੇ ਜਦੋਂ ਵੋਟਾਂ ਨੇੜੇ ਆ ਗਈਆਂ,
ਅੱਛਾ ਜੀ।
ਕਦੇ ਤਾਂ ਕਰਨਗੇ ਹੀ,
ਹਾਂ, ਹੋਰ।
ਜੇ ਨਾ ਕਰੇ ਅਗਲੀ ਵਾਰੀ ਆਉਂਦੇ ਨਹੀਂ।
ਹਾਂ, ਉਹ ਤਾਂ ਕਹਿੰਦੇ, ਉਹ ਤਾਂ ਕਹਿੰਦੇ ਕਹਿੰਦਾ ਜਦੋਂ ਵੀ ਕਿਤੇ ਵੀ ਪਬਲਿਕ ਬੁਲਾਉਂਦੇ ਸੀ ਵੀ ਐਂ ਕਰਨਾ ਸਕੀਮਾਂ ਸਾਰੀਆਂ, ਹਜੇ ਤੱਕ ਕੋਈ ਨਹੀਂ ਕਰੀ, ਢਾਈ ਸਾਲ ਹੋ ਗਏ ਇਹਨਾਂ ਨੂੰ ਆਏ ਨੂੰ।
ਹੂੰ ਅਗਲਿਆਂ ਦੇ ਆਪਦੇ ਹੋਰ ਬਥੇਰੇ ਕੰਮ ਹੁੰਦੇ ਨੇ, ਆਪਾਂ ਨੂੰ ਕੀ ਪਤਾ।
ਹੂੰ ਹੂੰ ਉਹ ਤਾਂ ਹੁੰਦੀ ਨਾ ਜੀ ਕੰਮ ਤਾਂ।
ਆਪਾਂ ਤਾਂ ਇਹੋ ਜਿਹੀ ਜਿਹੋ ਜਿਹੀ ਆਪਣੀ ਸਮਝ ਹੁੰਦੀ ਉਹੋ ਜਿਹੀ ਗੱਲ ਕਰ ਦਿੰਦੇ ਹਾਂ।
ਹਾਂ ਹਾਂ, ਕੰਮ ਤਾਂ ਬਹੁਤ ਹੁੰਦੇ ਨੇ ਗੌਰਮੈਂਟ ਦਾ ਕੰਮ, ਕੰਮ ਸਾਹਮਣਾ ਕਿਤੇ ਵੱਡਾ ਕੰਮ ਹੈ ਜੀ ਇਹ ਗੌਰਮੈਂਟ ਦਾ ਕੰਮ ਸਾਹਮਣਾ ਕਿਤੇ।
ਹੂੰ ਆਪਣੇ ਤੋਂ ਤਾਂ ਆਪਣਾ ਘਰ ਨਹੀਂ ਚੱਲਦਾ,
ਹੋਰ ਇਹਦਾ ਪਹਿਲਾਂ
ਘਰ 'ਚ ਚਾਰ ਬੰਦੇ ਹੁੰਦੇ ਨੇ, ਉਹੀ ਨਹੀਂ ਗੱਲ ਸੁਣਦੇ ਹੈਗੇ,
ਨਾ ਗੱਲ ਤਾਂ ਇਹ ਤਾਂ ਪਹਿਲਾਂ ਹੀ, ਇਹ ਤਾਂ ਲੱਖ ਰੁਪਈਏ।
ਉਹਨਾਂ ਨੇ ਪੂਰਾ ਸੂਬਾ ਚਲਾਉਣਾ।
ਹਾਂ ਹਾਂ, ਸੂਬਾ ਹੋਰ ਉਹ ਤਾਂ ਹੈ ਹੀ, ਉਹ ਤਾਂ ਪਹਿਲਾਂ।
ਹੂੰ
ਹੁਣ ਮੋਦੀ ਆ ਲਾ ਲਓ ਕਿੱਡਾ ਉਹ ਆ।
ਸਿਆਣੇ ਨੇ ਨਾਲੇ ਆਪਣੇ ਤੋਂ ਸਾਰੇ, ਪਤਾ ਹੀ ਆ ਉਹਨਾਂ ਨੂੰ।
ਹੂੰ ਹੂੰ
ਆਪਣੇ ਵਰਗਾ ਤਾਂ ਜਿਹੜਾ ਪਾਰ ਜਿਹੜੀ ਪਾਰਟੀ ਦਾ ਹੁੰਦਾ ਉਸੇ ਦੀ ਗੱਲ ਕਰਦਾ
ਹੂੰ
ਵੀ ਉਹੀ ਵਧੀਆ ਨੇ ਪਹਿਲ, ਬਾਕੀ ਐਵੇਂ ਹੀ ਨੇ।
ਹੂੰ ਮੈਂ ਤਾਂ ਕਾਕੇ ਹੁਣ ਚੱਲਿਆ, ਮੈਂ ਤਾਂ ਜਦੋਂ ਸ਼ਿਵਰਾਤਰੀ ਹੁੰਦੀ ਨਾ, ਮੈਂ ਤਾਂ ਉਹਦਾ ਘਰੇ ਬੈਠਾ ਸੀ, ਆਹ ਰਾੜ ਕਢਾਇਆ ਮੇਰੇ ਜਮਾਈ ਨੇ, ਮੈਂ ਤਾਂ ਹੁਣ ਚੱਲਿਆ ਹਜੇ।
ਅੱਛਾ,
ਸ਼ਿਵਰਾਤਰੀ ਬਾਅਦ ਘਰੇ ਬੈਠਾ, ਮੇਰੇ ਕਿਸੇ ਜਾ ਕੇ ਯਾਦ ਨਹੀਂ ਪੁੱਛ ਵੀ ਤੈਨੂੰ ਕੀ ਚਾਹੀਦਾ ਘਰੇ, ਕੀ ਨਹੀਂ ਚਾਹੀਦਾ।
ਕੋਈ ਨਹੀਂ ਪੁੱਛਦਾ ਹੈਗਾ, ਜੇ ਆਪਦੇ ਆਪਦੇ ਜੋਗੇ ਨਹੀਂ ਹੈਗੇ, ਕਿਸੇ ਨੇ ਆ ਕੇ ਕੀ ਪੁੱਛਣਾ।
ਹਾਂ, ਉਹੀ ਕਹਿਣਾ ਗਾ।
ਜੇ ਤੁਹਾਡੇ ਲਵੇ ਪੈਸੇ ਹੁੰਦੇ ਸਾਰੇ ਆਉਂਦੇ।
ਹਾਂ, ਉਹੀ ਉਹੀ ਤਾਂ ਹੈ।
ਹੁਣ ਆਪਾਂ ਦੇਖਦੇ ਹਾਂ, ਹੁਣ ਆਪਾਂ ਜੇ ਰਿਸ਼ਤੇਦਾਰ ਪਰਖਣਾ ਹੋਵੇ, ਤੁਸੀਂ ਐਂ ਦੇਖੋ ਜਿਹੜਾ ਸਾ
ਹਾਂ ਹਾਂ ਆ ਮੇਰੇ ਦੰਦ ਲੱਤ ਆ ਕੂਹਣੇ ਫੁੱਟ ਸਿਰ ਤੇ ਸੱਟਾਂ, ਮੈਂ ਤਾਂ ਹੁਣ ਚੱਲਿਆ।
ਜਿਹੜਾ ਸਾਡੇ ਰਿਸ਼ਤੇਦਾਰ ਆਉਂਦਾ ਉਹ ਉਹਨਾਂ ਦੇ ਵੀ ਉਨਾ ਹੀ ਜਾਂਦਾ ਜਿਹੜੇ ਮਾੜੇ ਰਿਸ਼ਤੇਦਾਰ ਹੈ, ਫਿਰ ਪਤਾ ਲੱਗਦਾ ਬੰਦਾ ਵਧੀਆ ਕਿ ਮਾੜਾ।
ਹਾਂ ਹਾਂ ਹਾਂ, ਉਹੀ ਤਾਂ ਹੈ।
ਹੁਣ ਮੰਨ ਲਓ ਸਾਡੇ ਲਵੇ ਮੰਨ ਲਓ ਪੈਸੇ ਨੇ, ਸਾਡੇ ਤਾਂ ਬੰਦਾ ਭੱਜ ਕੇ ਆਊ।
ਹਾਂ ਹਾਂ
ਜਿਹੜਾ ਕੋਈ ਰਿਸ਼ਤੇਦਾਰ ਮਾੜਾ ਉਹਦੇ ਜਾਂਦਾ ਨਹੀਂ ਅਗਲਾ।
ਨਾ ਨਾ ਜਾਂਦੇ ਨੇ, ਅਗਲਾ ਕਹਿੰਦਾ ਸਵਾਲ ਨਾ ਪਾ ਲੈ ਕਾਕੇ, ਐਂ ਕਰਕੇ ਅਗਲਾ ਕਹਿੰਦਾ ਸਵਾਲ ਨਾ ਪਾ ਲੈ ਕੋਈ।
ਹਾਂ, ਅੱਜ ਕੱਲ੍ਹ ਰਿਸ਼ਤੇਦਾਰੀ ਵੀ ਪੈਸਿਆਂ ਦੀ ਰਹਿ ਗਈ, ਜਿਹਦੇ ਕੰਨੀ ਪੈਸੇ ਨੇ ਕਿ ਕੋਲੇ, ਉਹਦੇ ਨਾਲ ਅਗਲਾ ਰਿਸ਼ਤੇਦਾਰੀ ਕੱਢ ਲੈਂਦਾ।
ਹਾਂ, ਹੋ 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 ਹੋਰ ਕਾਕੇ ਪੈਸੇ ਪੈਸਾ ਮੁੱਖ ਰਹਿ ਗਿਆ, ਪੈਸਾ ਮੁੱਖ ਆ ਕਾਕੇ ਭਾਈ।
ਹਾਂ, ਕਿਉਂ ਸਿਆਣੀਆਂ ਗੱਲਾਂ ਕਰਦਾ ਨਾ ਮੈਂ?
ਹੈਂ,
ਕੁਛ ਨਹੀਂ, ਕੁਛ ਨਹੀਂ।
ਪੈਸਾ ਮੁੱਖ ਰਹਿ ਗਿਆ ਭਾਈ ਗਰੀਬ।
ਵਾਹੇ ਨੂਰੇ, ਉਰੇ ਆ ਜਾ, ਗੱਲ ਸੁਣ ਮੇਰੀ, ਭੱਜ ਕੇ ਆ ਇੱਧਰ, ਭੱਜ ਕੇ
ਅਸੀਂ ਆਪੇ ਕਰ ਲਾਂਗੇ ਪੁੱਤ, ਇਕੱਠੇ ਆਪੇ ਕਰ ਲਾਂਗੇ ਅਸੀਂ।
ਆ ਜਾ, ਆ ਜਾ ਉਰੇ, ਉਰੇ ਆ, ਸ਼ਾਮੇ ਕਰ ਲੈ ਆ ਕੇ ਜੋ ਕਰਨਾ, ਪੇਪਰਾਂ ਦਾ ਟਾਈਮ ਹੈ, ਬਿਮਾਰ ਹੋ ਕੇ ਬਹਿ ਜਾਏਗੀ।
ਹੋਰ ਹੋਰ
ਆ ਸ਼ਾਮੇ ਕਰ ਲੈਣਾ ਜੋ ਕਰਨਾ।
ਚਾਹੋ ਅੱਜ ਜਵਾਕਾਂ ਨੂੰ।
ਆਹੋ ਆ ਜਾ ਬੇਟਾ ਇੱਥੇ,
ਅਸੀਂ ਕੀ ਕੰਮ ਕਰਨਾ ਅਸੀਂ ਤਾਂ ਸਾਰਾ ਸਿਰਫ ਗੰਦੇ ਹੀ ਕਰਨੇ।
ਆਹੋ ਸ਼ਾਮੇ ਸ਼ਾਮੇ ਕਰ ਲੈ ਜੋ ਕਰਨਾ, ਹੱਥ ਪੱਲਾ ਮਾਰਨਾ, ਉੱਥੇ ਬਿਮਾਰ ਹੋ ਕੇ ਬਹਿ ਜਾਏਗੀ।
ਵਾਹਿਗੁਰੂ।
ਸੱਟਣਾ ਖਾਲੀ ਪੈਰ ਮਰਵਾ ਲੇਂਗੀ ਜੇ ਟੇਢੀ ਹੋ ਗਈ।
ਨਹੀਂ, ਸਿੱਧਾ ਹਾਂ।
ਇਹ ਰਹਿਣ ਦੇ, ਚੱਲ ਖਿੱਚ ਲੈ, ਮੇਰੇ ਨਾਲ ਮਾਰੀ, ਖਿੱਚ ਲੈ, ਖਿੱਚ ਲੈ, ਖਿੱਚ ਲੈ।
ਨਹੀਂ, ਆ ਗੰਦਾ।
ਗੰਦਾ ਫਿਰ ਗੰਦਾ, ਉਹ ਕਿਹੜਾ ਸਾਂਭ ਕੇ ਰੱਖਣੇ ਨੇ।
ਇਹ ਸਰਪੰਚ ਦੀਆਂ ਵੋਟਾਂ ਅਗਲੇ ਮਹੀਨੇ ਕਾਕੇ ਭਾਈ?
ਹਾਂ, ਸ਼ਾਇਦ ਅਗਲੇ ਮਹੀਨੇ ਹੀ ਨੇ।
ਅਗਲੇ ਮਹੀਨੇ ਸਾਡੇ ਤਾਂ ਹਜੇ ਕੋਈ ਚੱਲਿਆ ਨਹੀਂ ਸਰਪੰਚ ਦੀ ਵੋਟਾਂ ਦਾ।
ਉਹ ਹਜੇ ਤੱਕ ਤਾਂ ਕੋਈ ਸੁਣਿਆ ਨਹੀਂ ਭੱਜ ਨੱਠ ਹੁੰਦੀ, ਊਂ ਸੁਣਿਆ ਵੀ ਵੋਟਾਂ ਵਾਟਾਂ ਜਿਹੀਆਂ ਪੈ ਰਹੀਆਂ ਨੇ।
ਹਾਂ, ਸਾਡੇ ਤਾਂ ਆਪ ਨਹੀਂ ਹਜੇ ਸੁਣਿਆ। ਹਾਂ ਹਾਂ, ਕਹਿੰਦੇ ਅਗਲੇ ਮਹੀਨੇ ਪਤਾ ਨਹੀਂ,
ਹਾਂ,
ਸਾਡੇ ਤਾਂ ਆਪ ਨਹੀਂ ਹਜੇ।
ਸਾਡੇ ਤਾਂ ਮੈਨੂੰ ਲੱਗਦਾ ਅੱਠ ਸਾਲ ਹੋ ਗਏ ਉਰੇ ਐਮ ਪੀ ਐਮ ਸੀ ਦੀਆਂ ਨਹੀਂ ਪਈਆਂ ਹੈਗੀਆਂ।
ਅੱਛਾ ਜੀ।
ਹੋਰ
ਨਾ
ਕੀ ਆ? ਫੁੱਲ।
ਫੁੱਲ।
ਤੁਹਾਨੂੰ ਕਾਹਦਾ ਚਾਅ ਚੜਿਆ ਹੈਗਾ ਉਰੇ ਧੁੱਪੇ ਆ ਕੇ ਬਹਿ ਗਈਆਂ?
ਸੰਤਾ ਬੋਰਾ ਚੜੀ ਹੈ।
ਹਾਂਜੀ ਹਾਂ,
ਫੋਨ ਹੈ।
ਕਿਵੇਂ ਤੈਨੂੰ ਗਰਮੀ ਨਹੀਂ ਲੱਗ ਰਹੀ? ਐਵੇਂ ਬਿਮਾਰ ਹੋ ਜਾਓਗੇ ਪੁੱਤ।
ਪਾਪਾ, ਮੈਂ ਤਾਂ ਇੱਥੇ ਕੰਮ ਕਰ ਕਰਕੇ ਇੰਨੇ ਵੱਡੇ ਵੱਡੇ ਪਸੀਨੇ ਬਹਾ ਰਹੇ।
ਅੱਛਾ, ਆਹੋ ਸਹੀ ਗੱਲ ਹੈ, ਤੂੰ ਹੀ ਕੰਮ ਕੀਤਾ।
ਆ ਦੇਖੋ, ਆ ਦੇਖੋ।
ਆ ਤਾਂ ਵਿਹਲੇ ਬੈਠੇ ਨੇ ਸਾਰੇ, ਤੂੰ ਹੀ ਕਰ ਰਹੀ ਹੈ ਕੰਮ।
ਹੋਰ ਆ ਦੇਖੋ ਕਿੰਨਾ ਜ਼ਿਆਦਾ ਜ਼ਿਆਦਾ ਕਰਦੀ ਆ।
ਹੈਂ?
ਦੇਖੋ ਕਿੰਨਾ ਤਾਂ ਜ਼ਿਆਦਾ ਹੋ ਗਿਆ।
ਹੂੰ, ਮੋਬਾਈਲ 'ਚ ਕੰਮ ਕਰ ਰਹੀ ਆ। ਆਹ ਕੰਡਿਆਂ ਵਾਲਾ ਅੰਕਲ ਆਪਾਂ ਸਾਰ ਥੱਲੋਂ ਕੱਢਣਾ ਹੈਗਾ।
ਜੜੋਂ ਹੀ
ਹਾਂ, ਅੱਜ ਕੁਛ ਵੀ ਨਹੀਂ ਹੋਇਆ, ਘਾੜੀਆਂ ਵੀ ਨਹੀਂ ਮਿਲ ਰਹੀਆਂ, ਉਹ ਲਾਲ ਜਿਹਾ ਕਟਰ ਵੀ ਨਹੀਂ ਮਿਲ ਰਿਹਾ ਮੈਨੂੰ।
ਭੈਣ ਦੇ ਯਾਰ ਦੇ ਕਿੱਥੇ ਤੁਹਾਡੇ ਸੰਦ ਪਏ ਨੇ।
ਉਹ ਕਟਰ ਜੇ ਨਾਲ ਅੱਗੇ ਮੈਂ ਵੱਢ ਦਿੰਦਾ ਹੁੰਦਾ ਇਹਨੂੰ, ਇਹ ਬਾਹਲਾ ਫੈਲ ਗਿਆ। ਇਹਨੂੰ ਜਮਾਂ ਹੀ ਨੀਚੋਂ ਵੱਢ ਦਿੰਦੇ ਇਹਨੂੰ, ਇਹ ਕਿਹੜਾ ਕੰਮ ਦਾ ਸਾਲਾ। ਤਾਂ ਮੈਂ ਕਟਰ ਲੱਭ ਕੇ ਲਿਆਉਣਾ। ਥੱਕ ਗਏ, ਸਾਡਾ ਹੋ ਗਿਆ ਟੀ ਟਾਈਮ। ਹੁਣ ਅੰਕਲ ਉਰੇ ਚਾਹ ਪੀਣ ਲੱਗੇ ਨੇ। ਆਪਾਂ ਤਾਂ ਇੱਕ ਅੱਧਾ ਗਲਾਸ ਪੀਣਾ ਹੁੰਦਾ ਦਿਹਾੜੀ ਦਾ, ਉਹ ਪੀਂਦੇ ਹਾਂ। ਆਹ ਤਾਂ ਕੰਮ ਕਰੀ ਜਾਂਦੇ ਨੇ। ਆਹ ਬੰਦਾ ਥੋੜ੍ਹਾ ਜਿਹਾ ਵਿਹਲਾ ਸਾਡਾ, ਇਹ ਘੱਟ ਕੰਮ ਕਰਦਾ ਹੈ ਕਿ ਨਹੀਂ? ਫਿਰ ਸਰਦਾਰ ਬੰਦਾ। ਕਿਉਂ ਅੰਕਲ, ਸਹੀ ਗੱਲ ਹੈ ਨਾ?
ਹਾਂਜੀ ਹਾਂ,
ਸਹੀ ਗੱਲ ਹੈ ਨਾ? ਇਹ ਸ਼ੌਂਕੀਆ ਕੰਮ ਕਰਦਾ ਬੰਦਾ ਸਾਡਾ। ਇਹਦੇ ਥੱਲੇ ਤਾਂ ਨਾ ਯਾਰ ਬੈਠਣਾ ਹੀ ਦੁੱਭਰ ਹੋ ਜਾਣਾ,
ਕੀੜੇ ਡਿੱਗਦੇ ਨੇ।
ਕੀੜੀਆਂ ਹੀ ਬਹੁਤ ਗਿਰਦੀਆਂ ਨੇ। ਉਹ ਸੀ ਅੰਕਲ ਉਹ ਵਾਲਾ ਬੂਟਾ, ਉਹ ਆ ਵੱਡੇ ਪੱਤੇ ਵਾਲਾ ਦੇਖੋ। ਉਹ ਅੰਦਰ। ਹਾਂ, ਕਿੰਨੇ ਪੈਸੇ ਕਹਿੰਦਾ ਸੀ ਕੱਲ ਉਹ?
ਉਹ ਆਂਦਾ ਸੀ ਇੱਕ ਸੌ ਤੀਹ ਰੁਪਈਏ ਦੇ ਉਹ ਲੈਣ ਦੇ ਪਟਾਈ ਵਾਲੇ,
ਅੱਛਾ,
ਤੇ ਮੈਂ ਡੇਢ ਸੌ ਨੂੰ ਲਵਾਂਗਾ।
ਡੇਢ ਸੌ ਨੂੰ ਕੁਆਂਟਲ ਹੋਊਗਾ, ਚਾਰ ਪੰਜ ਕੁਆਂਟਲ ਤਾਂ ਹੋ ਜੂ।
ਸੱਤ ਸੱਤ ਉਹਨੇ ਹੀ ਦੱਸਿਆ।
ਹੈ ਸੱਤ ਕੁਆਂਟਲ, ਚਲੋ ਐਸਟੀਮੇਟ।
ਉਹਨਾਂ ਪਤਾ ਬਾਹਰ ਵਾਲੇ ਬਾਹਰ ਬਾਹਰ ਵਾਲੇ ਪਤਾ ਲੱਗ।
ਕੱਲ੍ਹ ਨੂੰ ਇੱਕ ਬੰਦਾ ਹੋਰ ਲਿਆਉਣਾ ਮੈਂ, ਉਹਦੇ ਨਾਲ ਵੇਹਨੇ ਆ ਕਰਕੇ। ਇਹ ਜਿਹੜਾ ਸਾਡਾ ਗੁਆਂਢੀ ਹੈ ਜਿਹਨੂੰ ਰਾਣੀ ਮਹਿਰਾ ਥਾਂ ਦਿੱਤਾ, ਇਹ ਸਾਲਾ ਰਾਮੀ ਹੈ।
ਹਾਂ, ਅੱਛਾ,
ਮੈਂ ਉਹ ਦੂਜਾ ਬੰਦਾ ਲਿਆਊ, ਉਹ ਬੰਦਾ ਆਪਾਂ ਨੂੰ ਚਾਰ ਪੈਸੇ ਦੇ ਕੇ ਜਾਏਗਾ।
ਤੇ ਸਾਰੇ ਹਰਾਮੀ ਆਪਾਂ ਨੂੰ ਹੀ ਟੱਕਰਦੇ ਨੇ।
ਵੀ ਆਹੋ, ਫਿਰ ਤੈਨੂੰ ਪਤਾ ਰਿਹਾ ਪਹਿਲਾਂ ਰਾਮਪੁਣਾ ਕਰ ਨਹੀਂ ਗਏ ਥਾਂ ਵਾਰੀ।
ਚੱਲ ਕੋਈ ਨਹੀਂ, ਉਹ ਤਾਂ ਲੰਘ ਗਿਆ ਟਾਈਮ, ਵੀਹ ਸਾਲ ਹੋ ਗਏ ਹੁਣ। ਓਹੋ, ਮੇਰੀ ਗੱਲ ਸੁਣੋ, ਹੁਣ ਅਸੀਂ ਜਾਣਾ ਫਿਰ।
ਕਿੱਦਣ ਜਾਣਾ?
ਕੱਲ੍ਹ ਨੂੰ ਜਾਣਾ, ਸ਼ਨੀਵਾਰ ਨੂੰ ਆਵਾਂਗੇ।
ਕਿੱਦਣ ਆਉਣਾ? ਕੋਈ ਡਰ ਨਹੀਂ, ਆਪਾਂ ਉੱਦਣ ਬੁਲਾ ਲਾਂਗੇ ਉਹਨੂੰ।
ਹਾਂ, ਆਹੋ, ਆਪਦਾ ਦਿਖਾ ਜਿਓ।
ਇੱਕ ਵਾਰੀ ਚੈੱਕ ਕਰਾ, ਮੈਂ ਉਹਨੂੰ ਦਿਖਾ ਦੂੰ, ਫਿਰ ਜਿੱਦਣ ਆਉਦੇ ਫਿਰ ਸ਼ੁਰੂ ਕਰਾ ਦਾਂ। ਕੀ ਐਤਵਾਰ ਨੂੰ ਆਪਾਂ ਬੁਲਾ ਲਾਂਗੇ।
ਆਹੋ, ਅਗਲੇ ਐਤਵਾਰ ਨੂੰ ਬੁਲਾ ਲਿਓ ਚਾਹੇ।
ਤੁਸੀਂ ਸ਼ਨੀਵਾਰ ਆਉਣਾ ਨਾ?
ਸ਼ਨੀਵਾਰ ਨੂੰ ਆਉਣਾ, ਹਾਂ।
ਐਤਵਾਰ ਬੁਲਾ ਲਾਂਗੇ। ਇੱਕ ਵਾਰੀ ਮੈਨੂੰ ਵਿਖਾ ਲੈਣ ਦੇ, ਮੈਂ ਉਹਦੇ ਨਾਲ ਉਹਦੇ ਨਾਲ ਟੋਕਣਾ ਦਾ ਰੇਟ ਰੂਟ
ਆਹੋ, ਜਿਹਨੂੰ ਮਰਜ਼ੀ ਦਿਖਾ ਦਿਓ। ਆ ਉਹਨੂੰ ਐਂ ਕਿਹੋ ਵੀ ਉੱਪਰੋਂ ਵੱਢਦਾ ਲਿਆਵੇ, ਉਸ ਹਿਸਾਬ ਨਾਲ ਵੱਢ।
ਇਹ ਉਹ ਵੀ ਆਂਦਾ ਸੀ ਉੱਤੋਂ ਹੀ ਆਵਾਂਗੇ, ਡਾਹਣੀਆਂ ਵੱਢਦੇ ਆਉਂਦੇ ਉੱਤੋਂ।
ਹਾਂ, ਬਸ ਠੀਕ ਹੈ।
ਬਾਹਰ ਦਾ ਬਾਹਰ ਦਾ ਫਿਰ ਬਾਹਰ ਵਾਲੀ ਰੱਖੂ ਇਹਨੂੰ ਤਾਂ, ਜਿਹੜਾ ਕੋਈ ਇੱਧਰ ਕੋਈ ਕਢਾਉਣਾ ਉਹ ਕਢਾ ਦੇ, ਉਹ ਬਾਹਰ ਵਾਲੇ ਕੰਮ ਕਰੂਗਾ।
ਹਾਂ,
ਇੱਧਰੋਂ ਫਿਰ ਆ ਵੀ ਦਿਖਾ ਦਾਂਗੇ ਨਾ, ਆਹ ਜਿਹੜਾ ਵੱਡਾ ਪਹਿਲਾਂ ਜਿੱਥੇ ਆਪਾਂ ਖੜੇ ਸੀ, ਜਿੱਥੋਂ ਸੱਪ ਨਿਕਲਿਆ ਸੀ।
ਕਿਹੜਾ? ਅੱਛਾ,
ਇਹ ਤਾਂ ਉਦੋਂ ਟਰੈਕਟਰ ਆਇਆ ਸੀਗਾ ਜਦੋਂ, ਉਦੋਂ ਆਪਾਂ ਕਢਾ ਦਿੰਦੇ, ਵਧੀਆ ਰਹਿੰਦੇ।
ਇਹ ਹੁਣ ਜੜੋਂ ਕੋਈ ਨਹੀਂ ਨਿਕਲਣਾ।
ਕਿਹੜਾ?
ਇਹ ਇਹਦਾ ਇਲਾਜ ਕਰਾਂਗੇ, ਜੜ੍ਹਾਂ ਨੰਗੀਆਂ ਕਰਕੇ ਉਹ ਪਾਵਾਂਗੇ।
ਹਾਂ,
ਉਹ ਕੀ ਜਾਂਦਾ ਸੀ, ਉਹ ਪਾਓ ਨਾਲ ਦੀ ਨਾਲ ਜਿਹੜਾ
ਆਹੋ, ਬਸ ਆਪਾਂ ਨੂੰ ਤਾਂ ਇਹ ਵੀ ਦੁਬਾਰਾ ਹੋਵੇ ਨਾ।
ਨਾ ਨਾ ਸਾਈਡਾਂ ਦੀਆਂ ਨੰਗੀਆਂ ਕਰਕੇ ਕਈ ਨਾਲ ਉਹ ਪਾ ਦਾਂਗੇ, ਮੁੜ ਕੇ ਹਰਾ ਹੀ ਨਹੀਂ ਹੁੰਦਾ।
ਹਾਂ, ਬਸ ਠੀਕ।
ਮੈਂ ਹੁਣ ਲੜਾਈ ਮਾਰਾਂ।
ਲਓ ਜੀ, ਆਹ ਟਾਹਣੀਆਂ ਟੂਣੀਆਂ ਜਾਂ ਵੜਤੀਆਂ। ਸਾਢੇ ਗਿਆਰਾਂ ਹੋ ਗਏ, ਮੈਨੂੰ ਨਾ ਭੁੱਖ ਲੱਗਣ ਲੱਗ ਗਈ, ਸਵੇਰ ਦਾ ਕੋਈ ਖਾਧਾ ਪੀਤਾ ਹੀ ਨਹੀਂ ਹੈਗਾ। ਆ ਸਾਰਾ ਛਾਂਗ ਛੂੰਗ ਦਿੱਤੇ, ਇੱਧਰੋਂ ਰਹਿ ਗਏ ਹਜੇ। ਉਹਨਾਂ ਚਿਰ ਇਹ ਟਾਹਣੀਆਂ ਟੂਣੀਆਂ ਚੱਕ ਲੈਣਗੇ ਅੰਕਲ ਉਰੀ ਘਾਹ ਘੂ। ਮੈਂ ਕਿਹਾ ਇੱਕ ਅੱਧੀ ਰੋਟੀ ਖਾ ਆਈਏ, ਸਵੇਰ ਦਾ ਕੋਈ ਖਾਧਾ ਨਹੀਂ। ਬਸ ਉਹ ਟਰਾਲੀ ਵਾਲਾ ਨਿਗਾਹ 'ਚ ਰੱਖਿਓ, ਤੁਹਾਨੂੰ ਮੈਂ ਇੱਕ ਅੱਧੀ ਵਾਰੀ ਪਹਿਲਾਂ ਵੀ ਕਿਹਾ।
ਆ ਘਾਹ ਚ ਕੌਣ ਉੱਤੇ?
ਹਾਂ,
ਅੱਛਾ, ਤੂੰ ਟਰੇਲੇ ਤਾਂ ਮੰਗਾ ਦਾਂ, ਗੱਲ ਕੀ
ਹੋਰ ਪਹਿਲਾਂ ਇੱਕ ਵਾਰੀ ਕਿਹਾ ਸੀ, ਕਹਿੰਦੇ ਸਿੱਟ ਜਾਓ ਸਾਡੇ ਕੋਲੇ, ਵੀ ਜੇ ਸਾਡੇ ਲਵੇ ਸਾਧਨ ਹੋਵੇ ਅਸੀਂ ਆਪ ਨਾ ਸਿਟਾ ਦਈਏ ਕਿਤੇ।
ਕੀ ਹਾਂ, ਉਹ ਤਾਂ ਕਹਿੰਦੇ ਆ। ਲੈ,
ਹੋਰ ਪਹਿਲਾਂ ਗੁਰਦੁਆਰੇ ਵਾਲਿਆਂ ਨੂੰ ਮਸਾ ਚੁਕਾਇਆ।
ਕਿੱਥੇ ਨਾਨਕਾ ਹੈ?
ਹਾਂ, ਨਾਨਕਿਆਂ ਲਵੇ ਉਹ ਲੱਗਦੇ ਆ ਲੰਗਰ, ਉਹਨਾਂ ਨੂੰ ਚੁਕਾਇਆ। ਚਲ, ਪੜ੍ਹਦਾ ਵੀਰੇ ਤੂੰ?
ਹਾਂਜੀ।
ਕਿਹੜੀ ਕਲਾਸ 'ਚ?
ਮੈਂ ਬੀਏ ਫਸਟ ਈਅਰ ਚ ਦਾਖਲਾ ਭਰਿਆ ਜੀ ਹੁਣ।
ਅੱਛਾ, ਉਹ ਗੈਪ ਹੈਗਾ?
ਨਾ, ਕੋਈ ਗੈਪ ਨਹੀਂ।
ਅੱਛਾ, ਫਿਰ ਤਾਂ ਯਾਰ ਘੱਟ ਹੀ ਆ ਉਮਰ ਤੇਰੀ, ਫਿਰ ਤਾਂ ਉਮਰ ਘੱਟ ਹੀ ਆ ਤੇਰੀ,
ਹੈ ਜੀ। ਹਾਂ ਜੀ।
ਇੱਕੀ ਬਾਈ ਸਾਲ ਹੋਊ।
ਨਾ ਨਾ, ਅਠਾਰਵਾਂ ਹੁਣ ਲੱਗਿਆ।
ਹਾਂ, ਅਠਾਰਵਾਂ।
ਹੁਣ ਲੱਗਿਆ ਜੀ।
ਅੱਛਾ, ਅਸੀਂ ਤਾਂ ਬੁੜੇ ਹੋ ਗਏ ਯਾਰ।
ਹੂੰ।
ਅੱਛਾ ਜੀ। ਲੈ ਬਾਈ ਦੀ ਉਮਰ ਦੋ ਹਜ਼ਾਰ ਛੇ ਡੇਟ ਆਫ ਬਰਥ ਆ, ਵੀਹ ਸਾਲ ਛੋਟਾ ਮੇਰੇ ਤੋਂ, ਉੱਨੀ ਸਾਲ। ਚਲ ਵਧੀਆ ਬੰਦਾ, ਕੰਮ ਕਰਦਾ ਆਪਦਾ। ਤਾਂ ਹੁਣ ਮੈਂ ਰੋਟੀ ਖਾ ਕੇ ਦੋ ਮਿੰਟ ਆਰਾਮ ਕਰ ਲਾਂ, ਬਸ ਹੋਈ ਪਈ ਆ ਮੇਰੇ ਤਾਂ। ਮਿਲਦੇ ਆ ਅਗਲੇ ਕਲਿੱਪ 'ਚ। ਇਹ ਤੋਂ ਬਾਅਦ ਇੱਕ ਤਾਂ ਪਾਪਾ ਜੀ ਕਹਿੰਦੇ ਨੇ ਉਹ ਮਸ਼ੀਨ ਜੀ ਫੇਰ ਦਿਓ ਇੱਕ ਵਾਰੀ,
ਹੂੰ
ਤੇ ਉਧਰੋਂ ਇੱਕ ਤਾਂ ਵੀਰ ਬਣ ਕੇ ਉਹ ਪਰਲੇ ਪਲਾਟ 'ਚੋਂ ਨਾ ਲੱਕੜਾਂ ਜਿਹੀਆਂ ਚੁਕਾ ਦਿਓ ਜਿਹੜੀਆਂ ਵਿਚਾਲੇ ਪਈਆਂ ਨੇ, ਠੀਕ ਹੈ।
ਹੂੰ
ਇੱਕ ਵੱਜ ਗਿਆ, ਲੰਚ ਟਾਈਮ ਹੋ ਗਿਆ, ਬੰਦੇ ਗਏ ਨੇ ਰੋਟੀ ਖਾਣ। ਉਹਨਾਂ ਨੂੰ ਕਿਹਾ ਸੀ ਉਰੇ ਖਾ ਲਓ, ਕਹਿੰਦੇ ਨਹੀਂ ਅਸੀਂ ਹੋਟਲ 'ਤੇ ਬੈਠ ਕੇ ਖਾਵਾਂਗੇ, ਘਰੋਂ ਲੈ ਜਾਂਦੇ ਨੇ। ਚਲੋ ਫਿਰ ਉੱਥੇ ਆਰਾਮ ਨਾਲ ਦੋ ਮਿੰਟ ਆਰਾਮ ਕਰ ਲੈਂਦੇ ਨੇ ਨਾਲੇ। ਹੁਣ ਇੱਕ ਤੋਂ ਦੋ ਵਜੇ ਤੱਕ ਲੰਚ ਟਾਈਮ ਚੱਲੂ ਸਾਡਾ, ਫਿਰ ਅੱਜ ਚਲਾਵਾਂਗੇ ਮਸ਼ੀਨ। ਕਹਿੰਦੇ ਮਸ਼ੀਨ ਚਲਾ ਲਓ ਅੱਜ, ਥੋੜ੍ਹਾ ਜਿਹਾ ਅੱਜ ਵਾਹ ਦਿੰਦੇ ਹਾਂ, ਬਾਕੀ ਜਦੋਂ ਸਬਜ਼ੀ ਸੁਬਜ਼ੀ ਲਾਵਾਂਗੇ ਦੁਬਾਰਾ ਫੇਰ ਫੇਰ ਦਾਂਗੇ ਇੱਕ ਵਾਰੀ। ਹੁਣ ਮੈਂ ਵੀ ਘੰਟਾ ਕੁ ਆਰਾਮ ਕਰ ਲਈਏ, ਮੈਂ ਕਿਹਾ ਅੰਦਰ ਜਾ ਕੇ। ਆਪਣੇ ਨਾ ਜੀ ਹਜ਼ਾਰ ਸਬਸਕ੍ਰਾਈਬਰ ਹੋ ਗਏ, ਪਲੀਜ਼ ਇੱਦਾਂ ਹੀ ਹੈਲਪ ਕਰਦੇ ਰਿਹਾ ਕਰੋ, ਇੱਕ ਅੱਧੇ ਬੰਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਐਂ ਵੀ ਤੁਹਾਡਾ ਕੋਈ ਜਾਣਾ ਨਹੀਂ, ਸਾਡੀ ਹੈਲਪ ਹੋ ਜੂਗੀ ਬਹੁਤ ਜ਼ਿਆਦਾ। ਉਹੀ ਬਸ ਇੱਕ ਚਾਅ ਜਿਹਾ ਹੀ ਹੁੰਦਾ ਵੀ ਇੰਨੇ ਸਬਸਕ੍ਰਾਈਬਰ ਹੋ ਗਏ ਜਾਂ ਇੰਨੇ ਵਿਊ ਆ ਜਾਂਦੇ ਨੇ। ਵਿਊ ਤਾਂ ਹਜੇ ਥੋੜ੍ਹੇ ਹੀ ਆਉਂਦੇ ਨੇਗੇ, ਕੋਈ ਨਹੀਂ, ਜੇ ਰੱਬ ਨੇ ਚਾਹਿਆ ਵਧਣਗੇ ਕਦੇ ਨਾ ਕਦੇ ਤਾਂ। ਤੇ ਹੁਣ ਦੋ ਵਜੇ ਦੁਬਾਰਾ ਜਾਵਾਂਗੇ ਮਗਰ ਪਲਾਟ 'ਚ, ਉਹਨਾਂ ਚਿਰ ਆਰਾਮ ਕਰ ਲਈਏ, ਤੇਲ ਪਾ ਲਈਏ। ਪਰਾਂ ਓਏ।
ਸਾਡੇ ਆ ਗੰਦ ਤੇ ਰੱਸੀਆਂ ਰੁੱਸੀਆਂ ਦੀਆਂ।
ਵਾਹਿਗੁਰੂ, ਉਹ ਲੱਕੜ ਚੱਕ ਦੋ ਬੇਟਾ। ਪਰਾਂ ਸਾਈਡ, ਉਧਰ ਉਧਰ ਸੁੱਟ ਦੋ। ਦੇਖ ਲੈ ਤੂੰ ਵੀ ਉੱਥੇ ਨਾਲ ਹੈ। ਕੁ- ਕੁਛ ਵੱਜ ਨਾ ਜਾਏ ਨਾ ਪੈਰ ਤੇ। ਅੱਛਾ, ਨਵੀਆਂ ਚੱਪਲਾਂ ਖਰਾਬ ਹੋ ਜਾਣਗੀਆਂ।
ਖਾਲੀ ਤਾਂ ਨਹੀਂ ਹੁੰਦੀਆਂ ਨੇ।
ਆ ਵੇ ਮੇਰੇ ਹੱਥ ਤੇ ਛਾਲਾ ਹੋ ਗਿਆ। ਇੱਧਰ ਤਾਂ ਸਾਰੇ ਮਸ਼ੀਨ ਫੇਰਤੀ, ਹੁਣ ਜਦੋਂ ਲਾਵਾਂਗੇ ਅਗਲੇ ਮਹੀਨੇ ਸਬਜ਼ੀ, ਓਨਾ ਚਿਰ ਖਾਲੀ ਰਹਿਣਾ ਇਹ। ਹੁਣ ਆਹ ਰਹਿ ਗਿਆ ਕੱਲਾ। ਆ ਜਾ
ਇਹਨਾਂ ਦਾ ਉਹ ਸਾਡਾ ਹੀ ਆ, ਉੱਥੇ ਵੀ ਪਲਾਟ ਆ।
ਥੋੜੀ ਜਿਹੀ ਗਾਹਾਂ ਮਾਰੋ ਅੰਕਲ, ਉੱਥੇ ਗੱਡੀ ਖੜਦੀ ਹੈਗੀ ਇੱਕ, ਉਹ ਫਿਰ ਤੇਰੇ।
ਆ ਬੂਹੇ ਨੂੰ ਡਿੱਕਾ ਨਾ ਲੱਗੇ।
ਨਾ ਨਾ ਡਿੱਕਣ ਲੱਗਦਾ।
ਬੂਹਾ ਤਾਂ ਪੂਰਾ ਖੁੱਲਦਾ ਹੈ। ਚੱਕਦੀਆਂ
ਹਾਂ ਫਿਰ ਆਹ ਚੱਕੀ ਜਾਣ ਨਾ, ਬਾਕੀ ਕੰਮ ਤਾਂ ਉਹ ਮਸ਼ੀਨ ਕਰ ਦੂਗੀ।
ਚੱਕਦੀਆਂ। ਇਹ ਆਂਦਾ ਸਵੇਰੇ ਇੱਥੇ ਲਾਓ, ਮੈਂ ਕਿਹਾ ਅਸੀਂ ਤੇ ਯੂਪੀ ਚੱਲੇ ਹਾਂ ਸਵੇਰੇ, ਤੇ ਇੱਥੇ ਕਿੱਥੇ ਲਾਓ?
ਆਹੋ ਕੋਈ ਨਹੀਂ, ਅਗਲੇ ਹਫ਼ਤੇ ਐਤਵਾਰ ਨੂੰ ਸ਼ਨੀਵਾਰ ਨੂੰ ਆ ਜਾਣਾ ਸੀ, ਫੇਰ ਕਰ ਲਾਂਗੇ। ਕਰਨਾ ਤਾਂ ਹੈ ਨਹੀਂ। ਆ ਜਿਹੜਾ ਮੁੰਡਾ ਜੀ ਇਹ
ਆਪਣੇ ਤੁਹਾਡਾ ਹੀ ਆ ਰਿਸ਼ਤੇਦਾਰ ਕੋਈ ਹੈ ਮੁੰਡਾ?
ਨਾ ਨਾ ਨਹੀਂ, ਇਹ ਉੱਭੋਵਾਲ ਦਾ ਚੱਠਿਆਂ ਦਾ।
ਕਿਹੜਾ? ਇਹ ਚੱਠਿਆਂ ਦਾ ਜੀ। ਚੱਠਿਆਂ ਦਾ। ਨਾ ਮੈਂ ਕਿਹਾ ਤਾਇਆ ਤਾਇਆ ਕਹਿੰਦਾ ਸੀ ਨਾ ਕਿਤੇ ਤੁਹਾਡੇ ਨਾਲ। ਨਹੀਂ, ਇਹ ਉਹ ਆਂਦੇ।
ਚਾਹੇ ਕੰਧ ਬਾਹਰ ਵੀ ਲੈ ਜਾਓ, ਬਾਹਰ ਵੀ ਲੈ ਜਾਓ। ਇਹ ਪੰਜਾਹ ਵਿੱਚ ਸਾਰੇ ਹੋਏ ਆ ਜਿਹੜੀ ਫੋਟੋ ਲਾਂਦੇ। ਇਹ ਵਲੌਗ ਵੀਡੀਓ YouTube ਤੇ। ਆ ਕੀ ਨਿੰਬੂ ਹੈ ਕਿ ਕੀ ਹੈ? ਉਹ ਨਿੰਬੂ ਹੈ, ਇਹ ਨਿੰਬੂ ਹੈ, ਅਮਰੂਦ ਅਮਰੂਦ ਹੈ। ਲੱਗੇ ਹੋਏ ਨੇ। ਪਿਛਲੇ ਸਾਲ ਵਧੀਆ ਮੈਂ ਸਫਾਈ ਕਰਤੀ ਸੀ, ਉਹ ਫੇਰ ਗੰਦੇ ਫਿਰ
ਛਟੀਆਂ ਜੀ
ਇੱਕ ਬੁੜੀ ਜੀ ਨੂੰ ਚੁਕਾਇਆ ਮੈਂ ਉਹ ਛਟੀਆਂ, ਕਹਿੰਦੀ ਐ ਕੋਈ ਮਿਲਦਾ ਹੀ ਨਹੀਂ। ਮੈਂ ਕਿਹਾ ਕੋਈ।
ਨਾ ਪੈਸੇ ਮੈਂ ਦੇ ਦੂੰ, ਉਦੋਂ ਰੇਹੜੀ ਮਿਲ ਗਈ ਉਹਨੂੰ। ਫੇਰ ਕਹਿੰਦੀ ਹੁਣ ਇੱਕ ਹੋਰ ਚੁਕਾ ਦੇ, ਮੈਂ ਕਿਹਾ ਲੈ ਜਾ ਤੂੰ, ਕੋਈ ਨਾ ਪੈਸੇ ਮੈਂ ਦੇ ਦੂੰ। ਉਹ ਪਰ ਉਹਨੂੰ ਰੇਹੜੀ ਵਾਲੇ ਨਹੀਂ ਮਿਲਿਆ, ਮੁੜ ਕੇ ਆਈ ਨਹੀਂ।
ਬਾਤਾ ਹੋਇਆ ਪਿਆ ਘਾਹ ਜਿਹਾ ਹੁਣ ਫਿਰ। ਜਾਂ ਤਾਂ ਸੋਕਾ ਪੈ ਜਾਂਦਾ ਹੈ ਵੀ ਬੂਟੇ ਵੀ ਸੁੱਕਣ ਲੱਗ ਜਾਂਦੇ ਨੇ, ਜਾਂ ਘਾਹ ਹੀ ਘਾਹ।
ਫਿਰ ਆਹ ਆਹ ਦਿਨਾਂ 'ਚ ਤਾਂ ਹੁੰਦਾ ਹੀ ਹੈ ਇਹ ਕੰਮ,
ਕੋਈ ਫਿਰ ਆਹ ਮਹੀਨਾ ਹੀ ਹੈ ਬਸ ਗਗਨ।
ਹਾਂ।
ਉਹਦਾ ਆਪਣਾ ਆਏ ਵਾਰੀ ਜੰਗਲ ਹੀ ਬਣ ਜਾਂਦਾ।
ਉਹ ਜੰਗਲ ਆਪਾਂ ਘਰ ਨਾ ਪਰੋਲਾ ਮਾਰੀ ਰਿਓ ਨਾ ਜੰਗਲ ਬਣੇਦਾ।
ਅਸਲ 'ਚ ਆਹ ਨਾ ਇੱਕੋ ਹੀ ਨਹੀਂ ਮੁੱਕਦਾ ਹੈਗਾ।
ਦੇਖੋ ਚਾਰ ਚਫੇਰੇ।
ਆਹ ਵਿੱਚੋਂ ਆਹ ਤਿੰਨ ਆਹ ਕਢਾਉਣ ਵਾਲੇ ਨੇ,
ਤੇ ਕੀ ਲਾਇਆ ਭੈਣ ਦੇ ਤਾਂ ਉਹ ਉਹਨੇ ਪੈਸੇ ਲਾਏ ਨੇ ਇਹਨਾਂ ਦੇ ਕੰਮ।
ਆਹ ਸਾਈਡਾਂ ਵਾਲੇ ਚੱਲ ਰਹਿ ਜਾਣ। ਹੋਰ ਅੱਜ ਤਾਂ ਘੱਟੋ ਘੱਟ ਮੈਨੂੰ ਲੱਗਦਾ ਪੰਦਰਾਂ ਸੋਲਾਂ ਤਾਂ ਮੈਂ ਕੱਢ ਤੇ ਇਹਦੇ ਵਿੱਚ।
ਮਾਸੜ ਵੀ ਬਸ ਜਿੱਧਰ ਮੂਡ ਕਰ ਲੈਂਦਾ ਸੀ।
ਹਾਂ, ਹੋ ਗਿਆ ਸਾ- ਸਾਡਾ ਕੰਮ ਹੋ ਗਿਆ, ਅਸੀਂ ਵਿਹਲੇ ਪੂਰੇ ਹੋ ਗਏ ਸਾਢੇ ਪੰਜ। ਹੁਣ ਤੁਹਾਨੂੰ ਦਿਖਾਉਂਦੇ ਹੈਗੇ ਡਿਫਰੈਂਸ। ਆਹ ਦੇਖੋ, ਸਾਰਾ ਕਰਤਾ ਕਲੀਅਰ। ਇਹ ਉਹ ਪਰਲਾ ਪਲਾਟ ਰਹਿ ਗਿਆ, ਇਹ ਸਾਰਾ ਕਲੀਅਰ ਕਰਤਾ। ਨਜ਼ਾਰਾ ਆਉਂਦਾ ਨਾ ਨੂਰ?
ਮਜ਼ੇ ਆ ਗਏ ਨੇ। ਹੁਣੀ ਹੁਣੀ
ਹੁਣ ਅਗਲੀ ਵਾਰੀ ਬਸ, ਹੁਣ ਅੱਜ ਥੋੜ੍ਹਾ ਕੰਮ ਜ਼ਿਆਦਾ ਸੀ ਕਿਉਂਕਿ ਪਹਿਲੀ ਵਾਰੀ ਮਸ਼ੀਨ ਫੇਰੀ ਹੈ। ਹੁਣ ਜਦੋਂ ਅਸੀਂ ਪੰਦਰਾਂ ਵੀਹ ਦਿਨਾਂ ਨੂੰ ਸਬਜ਼ੀ ਲਾਵਾਂਗੇ ਦੁਬਾਰਾ, ਉਦੋਂ ਚਲੋ ਆਪਾਂ ਨੂੰ ਇੰਨੀ ਮਿਹਨਤ ਨਹੀਂ ਕਰਨੀ ਪੈਣੀ। ਵੀਡੀਓ ਪੂਰੀ ਦੇਖਿਓ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ। ਆ ਇੱਕ ਸਾਡੀ ਬੇਟੀ ਨੂੰ, ਬੇਟੀ ਨੇ ਕੁਝ ਕਹਿਣਾ ਹੈਗਾ, ਇਹ ਤੁਹਾਡਾ ਧੰਨਵਾਦ ਕਰੂ।
वीडियो को वीडियो को
ਖੜ ਜਾ ਪੁੱਤ, ਲੈ ਕਰੋ, ਦੱਸੋ।
वीडियो को कमेंट करें, वीडियो को शेयर करें, वीडियो को
ਲਾਈਕ ਕरें, ਬੋਲੋ,
हैप्पी बर्थडे मम्मी। वीडियो को लाइक करें, वीडियो को शेयर करें, वीडियो को कमेंट करें, वीडियो को
ਸਬਸਕ੍ਰਾਈਬ ਕरें।
सब्सक्राइब करें, वीडियो को।
Okay bye.
Bye.
Okay ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।